ਦੋਸਤੋ, ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਲਓ ਜੀ, ਗਰਮੀਆਂ ਆ ਗਈਆਂ ਤੇ ਅੱਜ ਆਪਾਂ ਪਾਣੀ ਫਿਰ ਮੈਂ ਕਿਹਾ ਬਣਾ ਲਈਏ, ਹਨਾ। ਲਓ ਜੀ, ਸਾਰੀਆਂ ਚੀਜ਼ਾਂ ਜਿਹੜੀਆਂ ਆ ਗਈਆਂ ਪਾਣੀ ਵਾਲੀਆਂ, ਟੋਟਲ ਚੀਜ਼ਾਂ ਪਾਣੀ ਵਾਲੀਆਂ ਮਿੱਤਰੋ ਆ ਗਈਆਂ ਸਾਰੀਆਂ, ਤੇ ਇੱਕ ਇੱਕ ਕਰਕੇ ਮਿੱਤਰੋ ਇਹ ਆਪਾਂ ਖੋਲ੍ਹਦੇ ਹਾਂ। ਹਾਂ, ਐਸੇ 'ਚ ਹੀ ਸਾਰੀਆਂ ਖੋਲ੍ਹ ਲੈਣੀਆਂ। ਲਓ ਜੀ, ਵੀਹ ਚੀਜ਼ਾਂ ਦਾ ਪਾਣੀ ਹੈ ਇਹ, ਤੇ ਆਹ ਹੁਣ ਸਾਰਾ ਆਪਾਂ ਧੁੱਪ ਧੱਪ ਲਵਾਵਾਂਗੇ, ਕੇਰਾਂ ਖਾਲੀ ਕਰ ਲਈਏ ਸਾਰੀਆਂ ਜਿਹੜੀਆਂ ਚੀਜ਼ਾਂ ਬਈ। ਇਹ ਆਪਾਂ ਖਾਲੀ ਭਰਾਓ ਕਰਕੇ ਥੋੜ੍ਹੀ ਜਿਹੀ ਧੁੱਪ ਲਵਾ ਕੇ ਤੇ ਫਿਰ ਇਹਨਾਂ ਨੂੰ ਕਰਦੇ ਆਂ। ਕੁਛ ਚੀਜ਼ਾਂ ਖੋਲ੍ਹ ਲਈਏ ਆਪਾਂ ਇੱਕ ਵਾਰੀ। ਲਓ ਜੀ, ਆਹ ਵੀ ਆ ਗਈ ਹੈ ਜੀ। ਠੰਡਾ ਆ। ਲਓ ਜੀ, ਇਹ ਪਾਊ ਪੂਰੀ ਠੰਡਕ। ਆਹ ਪੁੜੀ ਜੀ ਬੜੀ ਖਾਸ ਹੈ ਇੱਕ। ਲਓ ਜੀ, ਆਹ ਫੁੱਲ ਵੀ ਆ ਗਿਆ ਗੁਲਾਬ ਦੇ। ਇਹ ਵੀਹ ਚੀਜ਼ਾਂ ਦਾ ਪਾਣੀ ਹੈ ਤੇ ਵੀਹ ਚੀਜ਼ਾਂ ਵੀਰਿਓ ਸਾਰੀਆਂ ਆਪਾਂ ਰਗੜ ਕੇ ਇਹ ਫਿਰ ਰਾਤ ਨੂੰ ਲੱਗਿਆ ਕਰੂਗਾ ਪਾਣੀ ਤੇ ਫੇਰ ਦੇਊਗਾ ਨਜ਼ਾਰੇ। ਫਿਰ ਆਪਾਂ ਸਾਰੀਆਂ ਚੀਜ਼ਾਂ ਖੋਲ੍ਹ ਲਈਏ। ਲਓ ਜੀ, ਆਹ ਤਾਂ ਪਾਊਡਰ ਹੀ ਆ, ਇਹਨੂੰ ਤਾਂ ਖੋਲ੍ਹਣ ਦੀ ਲੋੜ ਹੀ ਨਹੀਂ। ਜਿਹੜੀਆਂ ਚੀਜ਼ਾਂ ਮੇਨ ਪੀਸਣ ਵਾਲੀਆਂ ਉਹ ਖੋਲ੍ਹ ਲਈਏ। ਲਓ ਜੀ, ਆਹ ਕੋਲ ਡੋਡੇ ਇਹ ਵੀ ਭੰਨ ਕੇ ਪਾਵਾਂਗੇ। ਲਓ ਜੀ, ਤੂੰ ਵੀ ਵਿੱਚ ਹੀ ਚੱਲ ਭਾਈ, ਤੂੰ ਵੀ ਵਿੱਚ ਹੀ ਚੱਲ। ਲਓ, ਤੁਸੀਂ ਅੱਡ ਪੈਕਟ ਚੋਂ।
ਲਓ ਜੀ, ਹੁਣ ਨਾ ਆਪਾਂ ਥੋੜ੍ਹੀ ਜਿਹੀ ਇਹਨੂੰ ਧੁੱਪ ਲਵਾਵਾਂਗੇ ਕਿਰਾਂ। ਧੁੱਪ ਲਵਾ ਕੇ ਤੇ ਫੇਰ ਆਪਾਂ ਇਹਨੂੰ, ਲਓ ਥੋੜ੍ਹੀ ਜਿਹੀ ਧੁੱਪ ਲਵਾ ਲਈਏ ਵੀਰੋ। ਆਹ ਸਮਾਨ ਆਪਣਾ ਆ ਗਿਆ ਸਾਰਾ ਤੇ ਧੁੱਪ ਵੀ ਬੜੀ ਖੂਬਸੂਰਤ ਹੈ ਅੱਜ। ਤੇ ਡੇਜ਼ੂ ਦਾ ਰੱਖਣਾ ਪਊਗਾ ਧਿਆਨ, ਕਿਉਂਕਿ ਡੇਜ਼ੂ ਸਾਡੀ ਬੜੀ ਖਰਾਬ ਹੈ। ਹੁਣ ਕਿਰਾਂ ਆਪਾਂ ਇਹਨੂੰ ਥੋੜ੍ਹੀ ਜਿਹੀ ਧੁੱਪ ਲਵਾ ਲਈਏ ਤੇ ਆਹ ਜਿਹੜਾ ਸਮਾਨ ਹੈ ਇਹ ਆਪਾਂ ਲੈ ਚੱਲਦੇ ਹਾਂ। ਇਹਨੂੰ ਧੁੱਪ ਦੀ ਲੋੜ ਹੈ ਨਹੀਂ। ਲਓ ਜੀ, ਆਹ ਚੀਜ਼ਾਂ ਨੂੰ ਧੁੱਪ ਦੀ ਲੋੜ ਹੈ, ਜਿਹਦੇ ਚੋਂ ਆਪਾਂ ਆਹ ਇਹ ਵੀ ਕੱਢ ਲਈਏ, ਹਾਂ, ਕਿਉਂਕਿ ਇਹ ਵੀ ਵਿੱਚ ਆਪਾਂ ਮਿਕਸ ਵੈਸੇ ਕਰਨਾ। ਲਓ ਜੀ, ਕੁਛ ਦੇਰ ਧੁੱਪ ਲੱਗਦੀ ਹੈ, ਫਿਰ ਆਪਾਂ ਇਹਨੂੰ ਸੁਕਾ ਕੇ ਤੇ ਪੀਸਾਂਗੇ। ਠੀਕ ਹੈ ਜੀ, ਤੇ ਆਹ ਖੜ੍ਹੀ ਆ ਸਾਡੀ ਡੇਜ਼ੂ ਵੀ।